ਕੱਲ ਦੀ ਵੀਡੀਓ 'ਚ ਮੈਂ ਕਿਹਾ ਸੀ ਵੀ ਜਿਹੜੀ ਅਗਲੀ ਵੀਡੀਓ ਪਾਵਾਂਗੇ, ਉਹਦੇ ਵਿੱਚ ਦੱਸਾਂਗੇ ਵੀ ਕੌਣ ਲੋਕ ਖੁਸ਼ ਨੇ ਜਸਵਿੰਦਰ ਭੱਲੇ ਦੇ ਮਰਨ ਨਾਲ। ਤੇ ਜਿਹੜੇ ਮੁੰਡੇ ਨੇ ਯੂ ਟਰਨ ਲਿਆ ਟਰੱਕ ਦਾ ਅਮਰੀਕਾ ਦੇ ਵਿੱਚ, ਉਹ ਤਾਂ ਵਿਚਾਰਾ ਬਲੀ ਦਾ ਬੱਕਰਾ ਬਣ ਗਿਆ। ਕਰਤੂਤਾਂ ਬਹੁਤ ਸਾਰੇ ਲੋਕਾਂ ਦੀਆਂ ਦਸ ਸਾਲਾਂ ਦੀਆਂ ਕੀਤੀਆਂ ਹੋਈਆਂ ਜਿਹੜੀਆਂ ਭੁਗਤਣੀਆਂ ਉਹਨੂੰ ਪੈ ਗਈਆਂ, ਤੇ ਉਹ ਕਿਵੇਂ ਬਚ ਸਕਦਾ ਉਹਦੇ ਤੇ ਗੱਲ ਕਰਾਂਗੇ। ਬਹੁਤ ਵਿਦਵਾਨਾਂ ਨੇ ਬਹੁਤ ਵੀਡੀਓ ਪਾਈਆਂ, ਬਹੁਤ ਗੱਲਾਂ ਕੀਤੀਆਂ, ਪਰ ਕਿਸੇ ਦੇ ਦਿਮਾਗ 'ਚ ਇਹ ਗੱਲ ਨਹੀਂ ਆਈ। ਇਹ ਗੱਲ ਮੈਨੂੰ ਕਿਸੇ ਨੇ ਫੋਨ ਕਰਕੇ ਕਹੀ ਤੇ ਮੈਂ ਤੁਹਾਨੂੰ ਉਹ ਗੱਲ ਦੱਸਣ ਲੱਗਿਆ। ਮੇਰਾ ਧਿਆਨ ਇਸ ਗੱਲ ਤੇ ਨਹੀਂ ਸੀ, ਪਰ ਮੈਨੂੰ ਵਧੀਆ ਲੱਗੀ ਤੇ ਮੈਨੂੰ ਬੋਲਣਾ ਚਾਹੀਦਾ। ਇੱਕ ਵੀਡੀਓ ਦੇ ਵਿੱਚ ਕਿਸੇ ਨੇ ਮੈਨੂੰ ਕਿਹਾ ਸੀ ਵੀ ਕਿਊਨ ਕਹਿ ਕੇ ਦਿਖਾ, ਮੈਂ ਤਾਂ ਕਿਊਨ ਕਹਿ ਦਿੱਤਾ। ਤੁਸੀਂ ਇਹਦੇ ਤੋਂ ਦਲਜੀਤ ਦੋਸਾਂਝ ਕਹਾ ਲਓ।
ਦਲਜੀਤ ਦੋਸਾਂਝ ਦੋਸਾਂਝ ਬਾਈ ਨੇ ਦਲਜੀਤ ਦੋਸਾਂਝ ਦੋਸਾਂਝ ਬਾਈ ਨੇ।
ਵਾਰ ਹੋਰ। ਮੈਂ ਤਾਂ ਕਹਿ ਲਿਆ, ਤੇ ਇਹ ਕਮੈਂਟ ਜਿਹਨੇ ਪਾਇਆ ਸੀ ਉਹਦੇ ਲਈ ਆ, ਉਹ ਸ਼ਾਇਦ ਲੱਖੇ ਹੁਣਾਂ ਦਾ ਹੀ ਬੰਦਾ ਸੀ ਜਾਂ ਫਿਰ ਭਾਨੇ ਸਿੱਧੂ ਹੁਣਾਂ ਦਾ। ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਚਲੋ ਦੋ ਗੱਲਾਂ ਤੁਹਾਡੇ ਨਾਲ ਕਰਨੀਆਂ ਜੀ। ਮੈਂ ਕੋਈ ਬਹੁਤਾ ਵਿਦਵਾਨ ਤਾਂ ਹੈ ਨਹੀਂ, ਪਰ ਕਿਸੇ ਸੱਜਣ ਨੇ ਕਿਹਾ ਸੀ ਪੱਗ ਬੰਨ੍ਹ ਕੇ ਵੀਡੀਓ ਬਣਾਈ, ਜਦੋਂ ਤੁਸੀਂ ਸਾਡੀ ਸੁਣਦੇ ਹੋ ਤੇ ਸਾਨੂੰ ਤੁਹਾਡੀ ਸੁਣਨੀ ਚਾਹੀਦੀ ਆ। ਪਹਿਲੀ ਗੱਲ ਤਾਂ ਭੱਲਾ ਸਾਹਿਬ ਤੇ ਮੈਂ ਪਿਛਲੀ ਵੀਡੀਓ 'ਚ ਕਿਹਾ ਸੀ ਕੱਲ੍ਹ ਦੀ 'ਚ, ਮੈਂ ਰੋਜ਼ ਵੀਡੀਓ ਨਹੀਂ ਬਣਾਉਂਦਾ, ਪਰ ਇਹ ਤਾਂ ਬਣਾਉਣੀ ਪਈ ਕਿਉਂਕਿ ਰਾਤ ਕਿਸੇ ਵੱਡੇ ਬੰਦੇ ਦਾ, ਇੰਡਸਟਰੀ ਦੇ ਡਾਇਰੈਕਟਰ ਬੰਦੇ ਦਾ ਫੋਨ ਆਇਆ, ਪ੍ਰੋਡਿਊਸਰ ਵੀ ਨੇ ਉਹ, ਤੇ ਮੈਂ ਨਾਂ ਉਹਨਾਂ ਦਾ ਨਹੀਂ ਦੱਸ ਸਕਦਾ। ਉਹਨਾਂ ਨੇ ਇਹ ਗੱਲ ਕੀਤੀ ਮੇਰੇ ਨਾਲ ਤਾਂ ਮੈਨੂੰ ਕਰਨੀ ਪੈ ਰਹੀ ਆ। ਦੂਜੀ ਗੱਲ ਹੈਗੀ ਆ ਰਜਿੰਦਰ ਸਿੰਘ ਦੀ, ਜਿਹਨੇ ਆ ਅਮਰੀਕਾ ਵਿੱਚ ਯੂ ਟਰਨ ਲਿਆ ਤੇ ਉਹ ਟਰੱਕ ਡਰਾਈਵਰ ਦਾ ਨੁਕਸਾਨ ਹੋਇਆ। ਉਹ ਉਹਦੀ ਇਕੱਲੇ ਦੀ ਗਲਤੀ ਨਹੀਂ ਹੈ, ਉਹ ਸਿਰਫ ਬਲੀ ਦਾ ਬੱਕਰਾ ਬਣ ਗਿਆ। ਉਹਦੇ ਬਾਰੇ ਮੈਂ ਤੁਹਾਡੇ ਨਾਲ ਪ੍ਰੋਪਰ ਗੱਲ ਕਰੂੰਗਾ ਤੇ ਉਹ ਬਚ ਕਿਵੇਂ ਸਕਦਾ, ਐਂਡ ਤੱਕ ਜ਼ਰੂਰ ਸੁਣਿਓ। ਕੋਈ ਮੈਨੂੰ ਵੀਡੀਓ ਬਣਾ ਕੇ ਪੈਸੇ ਕਮਾਉਣ ਦਾ ਨਹੀਂ ਹੈ, ਇਸ ਚੈਨਲ ਤੋਂ ਕੋਈ ਪੈਸਾ ਨਹੀਂ ਆਉਂਦਾ, ਕੋਈ ਵੀ ਬੰਦਾ ਚੈੱਕ ਕਰ ਸਕਦਾ। ਜਿਹੜੇ ਕਮੈਂਟ ਪਾਉਂਦੇ ਉਹਨਾਂ ਨੂੰ ਇਹ ਜਵਾਬ ਹੈ, ਹਾਲੇ ਤੱਕ ਕੋਈ ਪੈਸਾ ਨਹੀਂ ਆਇਆ। ਦੇਖੋ, ਭੱਲਾ ਸਾਹਿਬ ਦੀਆਂ ਉਧਰ ਅਸਥੀਆਂ ਵੀ ਨਹੀਂ ਚੁਗੀਆਂ ਗਈਆਂ ਸੀ, ਸੰਸਕਾਰ ਹੋਇਆ ਤੇ ਉਸ ਤੋਂ ਬਾਅਦ ਮੈंने ਸਕਰੀਨਸ਼ਾਟ ਲਾ ਰਿਹਾ ਜੀ, ਇਹ ਦੇਖ ਲਓ ਵੀ ਉਹਨਾਂ ਦੇ ਨਾਲ ਹੀ ਚੈਨਲਾਂ ਤੇ ਉਹਦੀਆਂ ਵੀਡੀਓ ਅਪਲੋਡ ਹੋਣ ਲੱਗ ਪਈਆਂ ਬੜ ਬੜੀਆਂ ਕੰਪਨੀਆਂ ਤੋਂ। ਔਰ ਇਹ ਕੰਪਨੀਆਂ ਵਾਲੇ ਪਹਿਲਾਂ ਤੋਂ ਕੀ ਕੁਛ ਕਰਕੇ ਕਿੱਦਾਂ ਪੈਸਾ ਕਮਾਉਂਦੇ ਰਹੇ ਸਭ ਨੂੰ ਪਤਾ ਇੰਡਸਟਰੀ ਨੂੰ, ਪਰ ਕਿਸੇ ਨੇ ਬੋਲਿਆ ਨਹੀਂ। ਚੈਨਲ ਨੇ ਦਿਨੇ ਗੱਲ ਚੱਕੀ ਸੀ ਸ਼ਾਮ ਨੂੰ ਕਿ ਭਾਈ ਰੌਲਾ ਪੈ ਗਿਆ ਜੀ, ਸਾਨੂੰ ਖੜਨ ਨੂੰ ਥਾਂ ਨਹੀਂ ਦਿੱਤੀ। ਹੁਣ ਚੈਨਲਾਂ ਵਾਲੇ ਤਾਂ ਸਾਡੇ ਤੋਂ ਬਹੁਤ ਸਿਆਣੇ ਆ, ਉਹਨਾਂ ਨੇ ਇਹ ਗੱਲ ਕਿਉਂ ਨਹੀਂ ਕੀਤੀ ਭਈ ਵੀਡੀਓ ਲੋਡ ਹੋ ਰਹੀਆਂ, ਸਿਰਫ ਪੈਸੇ ਕਮਾਉਣ ਤੱਕ ਮਤਲਬ ਹੈ। ਉਹ ਜਦੋਂ ਅਰਥੀ ਚੱਕੀ ਫਿਰਦੇ ਸੀ ਤਾਂ ਬੜਬੜੀਆਂ ਕੰਪਨੀਆਂ ਵਾਲੇ ਦਿਨੇਸ਼ ਵਰਗੇ ਸਪੀਡ ਵਾਲੇ ਕਿੱਦਾਂ ਤੁਰੇ ਫਿਰਦੇ ਸੀ, ਲੱਗਦਾ ਸੀ ਬਹੁਤ ਦੁੱਖ ਹੈ। ਇਹਨਾਂ ਨੇ ਵੀ ਵੀਡੀਓ ਜਿਹੜੀਆਂ ਫਿਲਮਾਂ ਹੈ ਲੋਡ ਕੀਤੀਆਂ।
ਚੈਨਲਾਂ ਤੇ ਉਹਨਾਂ ਬੰਦਿਆਂ ਨੇ ਵੀ ਫੋਟੋਆਂ ਪਾਈਆਂ ਜੱਫੀਆਂ ਪਾ ਪਾ ਕੇ, ਜਿਹੜੇ ਹਮੇਸ਼ਾ ਭੱਲਾ ਸਾਹਿਬ ਨੂੰ ਮਾੜਾ ਹੀ ਕਹਿੰਦੇ ਰਹੇ, ਮੇਰੇ ਮੋਹਰੇ ਵੀ ਨਿੰਦਦੇ ਰਹੇ, ਮਾੜਾ ਕਹਿੰਦੇ ਰਹੇ। ਅੱਜ ਸਾਰੇ ਫੋਟੋਆਂ ਪਾ ਰਹੇ ਆ। ਚਲੋ ਸਾਡੇ ਸਮਾਜ ਦੀ ਆਦਤ ਹੈ ਵੀ ਮਰਿਆਂ ਨੂੰ ਬਹੁਤ ਜ਼ਿਆਦਾ ਫੇਰ ਬਣਾ ਲੈਣਾ, ਜੀਂਦੇ ਜੀ ਜਿਹਨਾਂ ਨੂੰ ਗੱਦਾਰ ਕਹਿੰਦੇ, ਮਰਨ ਤੋਂ ਬਾਅਦ ਆਪਾਂ ਉਹਨਾਂ ਨੂੰ ਸ਼ਹੀਦ ਵੀ ਕਹਿੰਦੇ ਆ। ਇਹ ਹਾਲ ਹੈ ਸਾਡੇ ਸਮਾਜ ਦਾ। ਪਰ ਇਹ ਤਾਂ ਸਤਿਕਾਰ ਨਹੀਂ ਹੈ ਨਾ ਵੀ ਜਿਹੜਾ ਬੰਦਾ ਦੁਪਹਿਰ ਨੂੰ ਮਰਿਆ ਤੇ ਸ਼ਾਮ ਨੂੰ ਉਹਦੀਆਂ ਵੀਡੀਓ ਲੋਡ ਕਰਕੇ ਚੈਨਲਾਂ ਤੋਂ ਕੁਝ ਹਜ਼ਾਰ ਰੁਪਈਏ ਕਮਾਉਣ ਲਈ ਤੁਸੀਂ ਇਹ ਕਰਤੂਤਾਂ ਕਰੋ, ਬੜਬੜੀਆਂ ਕੰਪਨੀਆਂ। ਫਿਰ ਤੁਸੀਂ ਚੌਂਕਾਂ ਤੇ ਮੋਹਾਲੀ ਚੰਡੀਗੜ੍ਹ ਵਿੱਚ ਠੂਠੇ ਲਵਾ ਦਿਓ, ਉਹਨਾਂ ਤੇ ਆਪਣੀਆਂ ਕੰਪਨੀਆਂ ਦੇ ਨਾਂ ਲਿਖ ਦਿਓ, ਲੰਘਦਾ ਵੜਦਾ ਬੰਦਾ ਦਸ ਰੁਪਈਏ, ਪੰਜ ਰੁਪਈਏ, ਦੋ ਰੁਪਏ ਸਿੱਟਦਾ ਰਹੂ। ਜਦ ਤੁਹਾਡੀ ਔਕਾਤ ਹੀ ਇੰਨੀ ਮਾੜੀ ਹੋ ਚੁੱਕੀ ਹੈ, ਹੈਂ ਤੁਸੀਂ ਕਿਸੇ ਦੇ ਮਰਿਆਂ ਤੇ ਵੀ ਬਿਜ਼ਨਸ ਕਰਦੇ ਹੋ, ਜਿੱਦਾਂ ਦੇ ਉੱਦਾਂ ਤੁਸੀਂ ਹੈਗੇ ਹੈਗੇ ਹੀ ਆ, ਤੁਹਾਡੀ ਔਕਾਤ ਪਤਾ, ਤੁਹਾਡੇ ਮੂਹਰੇ ਬੋਲਿਆ ਕੋਈ ਨਹੀਂ, ਦੋ ਚਾਰ ਹੀ ਬੰਦੇ ਬੋਲਦੇ ਆ। ਮੈਨੂੰ ਉਹ ਡਾਇਰੈਕਟਰ ਸਾਹਿਬ ਦੇ, ਪ੍ਰੋਡਿਊਸਰ ਸਾਹਿਬ ਦੇ ਫੋਨ ਕਰਨ ਤੇ ਬਹੁਤ ਖੁਸ਼ੀ ਹੋਈ। ਉਹਨਾਂ ਨੇ ਕਿਹਾ ਵੀ ਇਹ ਵੀਡੀਓ ਪਾ। ਜਿੱਦਾਂ ਇਹਨਾਂ ਨੇ ਪ੍ਰੋਗਰਾਮ ਸ਼ਾਮ ਨੂੰ ਕੀਤਾ ਜਿਹੜਾ ਫਿਲਮ ਫੇਅਰ ਦਾ, ਉਹ ਤਾਂ ਚਲੋ ਕੀਤਾ, ਕੋਈ ਚੱਕਰ ਨਹੀਂ, ਕਹਿੰਦੇ ਕੈਂਸਲ ਨਹੀਂ ਹੋ ਸਕਦਾ। ਪਰ ਬਾਈ ਉਹ ਕੰਪਨੀ ਬਾਹਰ ਦੀ ਸੀ, ਮੁੰਬਈ ਦੀ ਕੰਪਨੀ ਸੀ ਜਿਹੜੀ ਉਹ ਫੈਸਟੀਵਲ ਕਰ ਰਹੀ ਸੀ। ਤੁਹਾਡਾ ਸਿੱਧੂ ਭੱਲਾ ਤਾਂ ਪੰਜਾਬ ਦਾ ਹੀ ਸੀ, ਤੁਸੀਂ ਕਰਾ ਸਕਦੇ ਸੀ। ਉਹ ਤੋਂ ਇੰਨਾ ਬੜਾ ਹੋ ਗਿਆ, ਉੱਦਾਂ ਤੁਸੀਂ ਕਹਿੰਦੇ ਸਾਡਾ ਸਦੀ ਦਾ ਨਾਇਕ ਹੈ। ਸੋਚਣ ਵਾਲੀ ਗੱਲ ਹੈ। ਫਿਰ ਉਹ ਪੈਸੇ ਤੁਹਾਨੂੰ ਬੜੇ ਹੋ ਗਏ ਨਾ, ਇਹ ਕਮਾਉਣ ਵਾਲਿਆਂ ਨੂੰ ਵੀ ਪੈਸੇ ਬੜੇ ਹੋ ਗਏ। ਦੂਜੇ ਪਾਸੇ ਗੱਲ, ਉਹ ਮੁੰਡੇ ਨੇ ਰਜਿੰਦਰ ਨੇ ਜਿਹੜੇ ਨੇ ਯੂ ਟਰਨ ਲਿਆ, ਦੇਖੋ ਗਲਤੀ ਹੰਡਰਡ ਪਰਸੈਂਟ ਹੈ। ਅਸੀਂ ਆਪਣੇ ਮੁਲਕ ਵਿੱਚ ਗਲਤੀਆਂ ਕਰਦੇ, ਸਾਡੇ ਕੋਲ ਪ੍ਰਵਾਸੀ ਆ ਕੇ ਗਲਤੀ ਕਰਦਾ, ਅਸੀਂ ਕਹਿੰਦੇ ਮਾਰ ਦਿਓ ਇਹਨੂੰ, ਐਂ ਕਰ ਦਿਓ, ਗਲਤ ਉੱਥੇ ਗੱਲ ਉਹ ਹੈਗੀ ਆ। ਪਰ ਇਹ ਜਿਹੜੀ ਉਹਨੂੰ ਐਡੀ ਵੱਡੀ ਸਜ਼ਾ ਮਿਲਦੀ ਹੈ, ਇਹ ਸਿਰਫ ਉਹ ਬੰਦੇ ਦੀ ਗਲਤੀ ਨਹੀਂ ਹੈ। ਕਈ ਸਾਲਾਂ ਦੇ ਵਿੱਚ ਜਨਾਨੀਆਂ ਨੇ ਸ਼ੋਰੂਮਾਂ ਚੋਰੀਆਂ ਕੀਤੀਆਂ, ਕਈ ਬੰਦਿਆਂ ਨੇ ਗਲਤ ਕੰਮ ਕੀਤਾ। ਤੁਸੀਂ ਥੋੜੇ ਦਿਨ ਪਹਿਲਾਂ ਵੀਡੀਓ ਸੁਣੀ ਹੋਊਗੀ, ਜੱਸੀ ਕਹੀ ਜਾਂਦਾ ਮੈਂ ਆਪਣੀ ਬੇਟੀ ਦੇ ਨਾਲ ਨਿਆਗਰਾ ਫਾਲ ਘੁੰਮਣ ਗਿਆ ਹੈ ਤੇ ਉੱਥੇ ਮੈਂ ਅਲੱਗ ਹੀ ਪੰਜਾਬੀ ਦੇਖੇ, ਗਾਲਾਂ ਕੱਢੀ ਜਾਂਦੇ ਸੀ, ਗਾਲਾਂ ਤੋਂ ਬਿਨਾਂ ਬੋਲਦੇ ਨਹੀਂ ਸੀ। ਉਦੋਂ ਐਕਸਪ੍ਰੈਸ਼ਨ ਨੋਟ ਕਰਨੇ ਸੀ ਜੱਸੀ ਦੇ, ਉਹ ਕਿੱਦਾਂ ਵਿਚਾਰੇ ਦਾ ਚਿਹਰਾ ਹੁੰਦਾ ਸੀ ਕਿ ਉਹਦੀ ਧੀ ਨਾਲ ਸੀ ਤੇ ਲੋਕ ਗਾਲਾਂ ਕੱਢਦੇ ਸੀ। ਇਹ ਹਾਲ ਅਸੀਂ ਅੱਜ ਤੋਂ ਨਹੀਂ, ਕਈ ਸਾਲਾਂ ਤੋਂ ਇਹ ਹਾਲਾਤ ਕਰ ਰੱਖੇ ਆ ਵਿਦੇਸ਼ਾਂ ਦੇ। ਇਹ ਉੱਥੇ ਜਾ ਕੇ ਰੂਲ ਅਸੂਲ ਨਹੀਂ ਸਿੱਖਦੇ, ਪਿਓ ਦੀ ਸਮਝਦੇ ਆ ਬਸ ਜਾਇਦਾਦ ਉਹ। ਇਹ ਪੰਜਾਬ ਵਿੱਚ ਜੋ ਕਰਦੇ ਗਏ ਹੁੰਦੇ, ਇੱਥੇ ਖੜ ਗਏ, ਥੁੱਕ ਲਿਆ। ਇਹੀ ਹਾਲ ਮੁੰਬਈ ਵਿੱਚ ਆਹ ਕੌਮ ਕਰਦੀ ਆ। ਵੀਡੀਓ ਦੇਖ ਲਓ, ਬੈਠਾ ਥੁੱਕੀ ਜਾਂਦਾ ਜਿੱਥੇ ਬੈਠਾ। ਇਹੀ ਹਾਲ ਇਹਨਾਂ ਨੇ ਬਾਹਰ ਸ਼ੁਰੂ ਕਰ ਲਏ। ਤੇ ਪੰਜਾਬੀਆਂ ਨੂੰ ਟਰਬਨ ਟਰਨ ਕੁਛ ਕਰਕੇ ਕਹਿੰਦੇ ਆ, ਸਕਰੀਨਸ਼ਾਟ ਲਾ ਦੇਣਾ ਜਿਹੜਾ ਬਾਹਰਲਿਆਂ ਨੇ ਕਿਹਾ, ਮੈਂ ਯਾਦ ਨਹੀਂ ਰੱਖਦਾ ਕਿਉਂਕਿ ਮੇਰਾ ਮਨ ਨਹੀਂ ਸੀ ਇਹ ਵੀਡੀਓ ਬਣਾਉਣ ਦਾ। ਤੇ ਉਹ ਸਾਰਿਆਂ ਲੋਕਾਂ ਦੀਆਂ ਗਲਤੀਆਂ ਇਹ ਬੰਦਾ ਭੁਗਤ ਰਿਹਾ, ਇਹਨੂੰ ਬਚਾਇਆ ਕਿਵੇਂ ਜਾ ਸਕਦਾ ਤੁਸੀਂ ਇਹ ਸੋਚੋ। ਜਿਹੜੇ ਤੁਸੀਂ ਕਹਿੰਦੇ ਵਕੀਲਾਂ ਦਾ ਖਰਚਾ ਦੇ ਦਾਂਗੇ, ਫਲਾਨਾ ਕਰ ਦਾਂਗੇ, ਧਮਕਾਨਾ ਕਰ ਦਾਂਗੇ, ਕੁਛ ਨਹੀਂ ਹੋਣਾ। ਜੇ ਪੰਜ ਸੱਤ ਲੱਖ ਬੰਦਾ ਵੀ ਅਮਰੀਕਾ ਦੇ ਵਿੱਚ ਇੱਕ ਇੱਕ ਡਾਲਰ ਇਕੱਠਾ ਕਰੇ ਤੇ ਉਹ ਪੈਸੇ ਇਕੱਠੇ ਕਰਕੇ ਜਿਨ੍ਹਾਂ ਦਾ ਜਵਾਕ ਜਾਂ ਜਿਨ੍ਹਾਂ ਦੇ ਉਹ ਫੈਮਿਲੀ ਚੋਂ ਬੰਦੇ ਮਰੇ ਨੇ, ਉਹਨਾਂ ਤੱਕ ਅਪਰੋਚ ਕੀਤੀ ਜਾਵੇ। ਉਹਦੇ ਰਿਸ਼ਤੇਦਾਰ ਤਾਂ ਇਹੀ ਕਹਿਣਗੇ ਨਾ, ਫਾਹੇ ਲਾ ਦਿਓ ਇਹਨਾਂ ਨੂੰ, ਜੇ ਸਾਡਾ ਮਰਿਆ ਹੋਵੇ ਅਸੀਂ ਵੀ ਇਦਾਂ ਹੀ ਕਰਾਂਗੇ। ਤੇ ਇਹ ਚੀਜ਼ ਹੋਣੀ ਚਾਹੀਦੀ ਆ, ਇਹਦੇ ਨਾਲ ਇਹ ਕੰਟਰੋਲ ਹੋ ਸਕਦਾ, ਅਦਰਵਾਈਜ਼ ਕੁਛ ਨਹੀਂ ਹੋਣਾ। ਸਜ਼ਾ ਜਿਹੜੀ ਹੋਣੀ ਉਹ ਹੋਣੀ ਆ। ਜਿਹੜੇ ਕਹੀ ਜਾਂਦੇ ਮਾਂ ਪਿੱਛੇ ਐਦਾਂ ਉਹਨੂੰ ਪੈਸੇ ਪਾ ਦਿਓ ਫਲਾਨਾ, ਉਹ ਕੋਈ ਫਾਇਦਾ ਨਹੀਂ ਹੈ। ਜੇ ਅਪਰੋਚ ਕਰਨੀ ਤਾਂ ਉਸ ਜਿਹੜੀ ਫੈਮਿਲੀ ਦੇ ਨਾਲ ਐਕਸੀਡੈਂਟ ਹੋਇਆ ਉਹਨਾਂ ਨਾਲ ਕੀਤੀ ਜਾਵੇ। ਇਹ ਗਲਤੀ ਸੌ ਪਰਸੈਂਟ ਗਲਤ ਹੈ। ਜੇ ਸਾਡੀ ਕੋਈ ਗਲਤੀ ਕਰਦਾ ਬੰਦਾ, ਆਪਣੇ ਮੁਲਕ 'ਚ ਸਜ਼ਾ ਨਹੀਂ ਮਿਲਦੀ, ਉਹ ਨਤਾਰੇ ਜਿਹੇ ਹੋ ਜਾਂਦੇ ਆ, ਉੱਥੇ ਹੀ ਪੈਸੇ ਦੇ ਕੇ ਗੁਜ਼ਾਰੇ ਆਪਾਂ ਕਰ ਲੈਂਦੇ ਆ, ਗੇਮਾਂ ਕਰ ਜਾਂਦੇ ਆ। ਇਸੇ ਕਰਕੇ ਕ੍ਰਾਈਮ ਵੱਧਦਾ। ਕ੍ਰਾਈਮ ਰੋਕਣ ਲਈ ਸਜ਼ਾ ਵੀ ਜ਼ਰੂਰੀ ਹੈ, ਪਰ ਇਹ ਸਜ਼ਾ ਜੇ ਅਸੀਂ ਇਦਾਂ ਕਰਦੇ ਆ, ਪੈਸੇ ਇਕੱਠੇ ਕਰਕੇ ਉਹ ਬੰਦੇ ਦੀ ਫੈਮਿਲੀ ਨੂੰ ਪਹੁੰਚਾਉਂਦੇ ਆ, ਤੇ ਇਹਦੇ ਨਾਲ ਅੱਛਾ ਮੈਸੇਜ ਵੀ ਜਾਊਗਾ ਕਿ ਇਹਨਾਂ ਦੇ ਬੰਦੇ ਨੇ ਇੱਕ ਨੇ ਗਲਤੀ ਕੀਤੀ ਸੀ, ਸਾਰੀ ਕਮਿਊਨਿਟੀ ਨੇ ਇਕੱਠੇ ਹੋ ਕੇ ਪੈਸੇ ਇਕੱਠੇ ਕਰਕੇ ਦਿੱਤੇ। ਇਹ ਭਲਾ ਵੀ ਹੋਊਗਾ, ਚੰਗਾ ਵੀ ਹੋਊਗਾ, ਇਹ ਤੁਹਾਡੀ ਇੱਕ ਤੁਹਾਡੀ ਕਮਿਊਨਿਟੀ ਨੂੰ ਸ਼ਾਬਾਸ਼ ਵੀ ਮਿਲੂਗੀ। ਬਾਕੀ ਜਿੱਦਾਂ ਆਪਾਂ ਗੱਪਾਂ ਜਾਂ ਗਪੌੜ ਜਿਹਾ ਮਾਰੀ ਜਾਂਦੇ ਆ, ਉਹ ਗੱਲਾਂ ਗਲਤ ਹੈ, ਉਹਨਾਂ ਨਾਲ ਕੁਝ ਨਹੀਂ ਹੋਣਾ ਹੈਗਾ। ਸਕੀਮਾਂ ਦੇਣ ਵਾਲੇ ਪੰਜਾਬ ਦੇ ਕਈ ਕਲਾਕਾਰ ਦੇ ਮਾਪੇ ਕਹਿੰਦੇ ਆ ਉਹਦੇ ਨਾਲ ਖੜੇ ਹੋਵੋ, ਫਲਾਨਾ ਕਰੋ, ਪੋਸਟਾਂ ਪਾਉਂਦੇ ਆ। ਇਹਨਾਂ ਕੋਲ ਤਾਂ ਕਰੋੜਾਂ ਰੁਪਈਆ ਦੇ ਦੇਣ, ਪਰ ਉਹਨੀ ਚਾਹ ਵੀ ਨਹੀਂ ਪਿਲਾ ਕੇ ਖੁਸ਼ ਲੋਕਾਂ ਨੂੰ ਗਿਆ ਨੂੰ, ਦਸ ਰੁਪਈਏ ਕੱਢ ਕੇ ਖੁਸ਼ ਨਹੀਂ। ਉਹਨਾਂ ਦਾ ਜਵਾਕ ਜਿਨ੍ਹਾਂ ਦਾ ਹੈ ਉਹਦੇ ਲਈ ਕਰਨਾ ਚਾਹੁੰਦੇ, ਉਹਦੇ ਲਈ ਖਰਚਾ ਕਰਕੇ ਖੁਸ਼ ਨਹੀਂ, ਤੇ ਇਹਨਾਂ ਲਈ ਕਿੱਦਾਂ ਕਰਨਗੇ? ਬਸ ਫ੍ਰੀ ਦੀਆਂ ਪੰਜਾਬੀ ਸਕੀਮਾਂ ਦਿੰਦੇ ਆ, ਕੰਮ ਬਹੁਤ ਘੱਟ ਲੋਕ ਆਉਂਦੇ ਆ। ਇਸੇ ਤਰੀਕੇ ਉਹਨੂੰ ਬਚਾਇਆ ਜਾ ਸਕਦਾ, ਇੱਕ ਇੱਕ ਦੋ ਦੋ ਡਾਲਰ ਦਸ ਦਸ ਰੁਪਏ ਇਕੱਠੇ ਕਰਕੇ ਉਹ ਜਿਨ੍ਹਾਂ ਦਾ ਐਕਸੀਡੈਂਟ ਉਹਨਾਂ ਉਹਨਾਂ ਘਰਦਿਆਂ ਨੂੰ ਮਨਾਇਆ ਜਾਵੇ, ਤਾਂ ਜਾ ਕੇ ਇਹ ਚੀਜ਼ ਹੋ ਸਕਦੀ। ਵਕੀਲ ਜੱਜ ਸਾਂਭਣ ਨਾਲ ਕੁਝ ਨਹੀਂ ਹੋਣਾ। ਮਿਹਰਬਾਨੀ, ਸ਼ੁਕਰੀਆ।